ਅਮਰੀਕਾ 'ਚ ਪੱਕੇ ਹੋਣ ਦਾ ਸੁਪਨਾ ਦੇਖ ਰਹੇ ਭਾਰਤੀ ਲੋਕਾਂ ਲਈ ਚੰਗੀ ਅਤੇ ਬੁਰੀ ਖਬਰ ਹੈ। ਚੰਗੀ ਖਬਰ ਉਹਨਾਂ ਲਈ ਹੈ ਜੋ ਅੰਗਰੇਜ਼ੀ ਬਹੁਤ ਵਧੀਆ ਬੋਲ ਲੈਂਦੇ ਹਨ ਅਤੇ ਪੜ੍ਹੇ ਲਿਖੇ ਹੋਣ ਦੇ ਨਾਲ-ਨਾਲ ਕਿਸੇ ਚੰਗੇ ਕੰਮ 'ਚ ਹੁਨਰਮੰਦ ਹਨ। ਨਵੀਂ ਇਮੀਗ੍ਰੇਸ਼ਨ ਪਾਲਿਸੀ ਮੁਤਾਬਿਕ ਅਮਰੀਕਾ 'ਚ ਪੱਕੇ ਹੋਣ ਲਈ ਤੁਹਾਡੀ ਉੱਥੇ ਚੰਗੀ ਨੌਕਰੀ ਚਾਹੀਦੀ ਹੈ ਅਤੇ ਨਾਲ ਹੀ ਤੁਹਾਡੀ ਉਮਰ ਵੀ ਇਸ 'ਚ ਅਹਿਮ ਭੂਮਿਕਾ ਨਿਭਾਵੇਗੀ। ਦੂਜੇ ਪਾਸੇ ਜਿਨ੍ਹਾਂ ਲੋਕ ਕੋਲ ਕੋਈ ਹੁਨਰ ਨਹੀਂ ਅਤੇ ਅੰਗਰੇਜ਼ੀ ਵੀ ਚੰਗੀ ਨਹੀਂ, ਉਹਨਾਂ ਦੇ ਹੱਥ ਨਿਰਾਸ਼ਾ ਲੱਗੇਗੀ। ਨਵੇਂ ਬਿੱਲ ਮੁਤਾਬਿਕ ਕਾਨੂੰਨੀ ਪ੍ਰਵਾਸ ਦਾ ਦਰਜਾ ਹੁਣ ਮੈਰਿਟ ਦੇ ਆਧਾਰ 'ਤੇ ਕੀਤਾ ਜਾਵੇਗਾ, ਜਿਸ ਤਹਿਤ ਤੁਹਾਡੀ ਯੋਗਤਾ ਅੰਕ ਵੱਧ ਹੋਣਗੇ। ਜੋ ਸਭ ਗੱਲਾਂ 'ਤੇ ਖਰਾ ਉਤਰੇਗਾ, ਉਸ ਨੂੰ Green Card ਮਿਲੇਗਾ। ਅਪਲਾਈ ਕਰਨ ਵਾਲੇ ਉਮੀਦਵਾਰ ਦੇ ਘੱਟੋ ਘੱਟ 30 ਅੰਕ ਹੋਣੇ ਜ਼ਰੂਰੀ ਹੋਣਗੇ। ਕਿਵੇਂ ਤੇ ਕਿਸ ਦੇ ਕਿੰਨੇ ਮਿਲਣਗੇ ਅੰਕ? ਚੰਗੀ ਪੜ੍ਹਾਈ, ਖਾਸ ਕਰਕੇ ਜਿਨ੍ਹਾਂ ਕੋਲ ਅਮਰੀਕਾ ਦੀ ਡਿਗਰੀ ਹੋਵੇਗੀ, ਉਹਨਾਂ ਨੂੰ ਸਭ ਤੋਂ ਵੱਧ ਅੰਕ ਮਿਲਣਗੇ। ਜੇਕਰ ਤੁਹਾਡੇ ਕੋਲ ਅਮਰੀਕਾ ਦੇ ਹਾਈ ਸਕੂਲ ਦਾ ਡਿਪਲੋਮਾ ਜਾਂ ਇਸ ਦੇ ਬਰਾਬਰ ਵਿਦੇਸ਼ੀ ਡਿਪਲੋਮਾ ਹੋਵੇਗਾ ਤਾਂ 1 ਅੰਕ ਮਿਲੇਗਾ। ਵਿਦੇਸ਼ੀ ਬੈਚਲਰ ਡਿਗਰੀ ਤੇ 5 ਅੰਕ ਮਿਲਣਗੇ। ਅਮਰੀਕੀ ਬੈਚਲਰ ਡਿਗਰੀ ਹੈ ਤਾਂ 6 ਅੰਕ ਮਿਲਣਗੇ। ਉੱਥੇ ਹੀ ਜਿਨ੍ਹਾਂ ਕੋਲ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਗਣਿਤ 'ਚ ਵਿਦੇਸ਼ੀ ਲੈਵਲ ਦੀ ਮਾਸਟਰ ਡਿਗਰੀ ਹੋਵੇਗੀ, ਉਹਨਾਂ ਨੂੰ 7 ਅੰਕ ਮਿਲਣਗੇ। ਜੇਕਰ ਇਸੇ ਖੇਤਰ 'ਚ ਅਮਰੀਕੀ ਮਾਸਟਰ ਡਿਗਰੀ ਹੋਵੇਗੀ ਤਾਂ 8 ਅੰਕ ਹਾਸਲ ਕਰ ਸਕੋਗੇ। ਜਿਨ੍ਹਾਂ ਕੋਲ ਵਿਦੇਸ਼ੀ ਪੇਸ਼ੇਵਰ ਡਿਗਰੀ ਜਾਂ ਡਾਕਟਰੀ ਹੋਵੇਗੀ, ਉਹਨਾਂ ਨੂੰ 10 ਅੰਕ ਮਿਲਣਗੇ ਅਤੇ ਜੇਕਰ ਇਹ ਡਿਗਰੀ ਅਮਰੀਕਾ 'ਚ ਹਾਸਲ ਕੀਤੀ ਹੋਵੇਗੀ ਤਾਂ 13 ਅੰਕ ਮਿਲਣਗੇ। ਉਮਰ ਦੇ ਹਿਸਾਬ ਨਾਲ ਵੀ ਮਿਲਣਗੇ ਅੰਕ। 18 ਤੋਂ 21 ਸਾਲ ਤੱਕ ਦੇ ਨੌਜਵਾਨਾਂ ਨੂੰ 6 ਅੰਕ ਮਿਲਣਗੇ, ਜਦੋਂ ਕਿ 22 ਤੋਂ 25 ਸਾਲ ਦੇ ਨੌਜਵਾਨਾਂ ਨੂੰ 8 ਅੰਕ ਮਿਲਣਗੇ। 26 ਤੋਂ 30 ਸਾਲ ਤੱਕ ਦੀ ਉਮਰ ਵਾਲਿਆਂ ਨੂੰ 10 ਅੰਕ ਮਿਲਣਗੇ। ਇਸ ਤੋਂ ਬਾਅਦ ਅੰਕ ਘੱਟ ਜਾਣਗੇ। 31 ਤੋਂ 35 ਸਾਲ ਤੱਕ ਵਾਲਿਆਂ ਨੂੰ 8 ਅੰਕ, 36 ਤੋਂ 40 ਸਾਲ ਤੱਕ ਵਾਲਿਆਂ ਨੂੰ 6 ਅੰਕ, 41 ਤੋਂ 45 ਸਾਲ ਤੱਕ ਵਾਲਿਆਂ ਨੂੰ 4 ਅੰਕ ਅਤੇ ਜਿਨ੍ਹਾਂ ਦੀ ਉਮਰ 46 ਤੋਂ 50 ਸਾਲ ਤੱਕ ਹੈ, ਉਹਨਾਂ ਨੂੰ ਸਿਰਫ 2 ਅੰਕ ਹੀ ਮਿਲਣਗੇ। ਉੱਥੇ ਹੀ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੋਵੇਗੀ ਅਤੇ ਜਿਨ੍ਹਾਂ ਦੀ 50 ਸਾਲ ਤੋਂ ਜ਼ਿਆਦਾ ਹੋਵੇਗੀ, ਉਹਨਾਂ ਨੂੰ ਕੋਈ ਅੰਕ ਨਹੀਂ ਮਿਲੇਗਾ। ਹਾਲਾਂਕਿ ਉਹ ਸਿਰਫ ਅਪਲਾਈ ਕਰ ਸਕਣਗੇ।
ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉਸ ਤੋਂ ਬਾਅਦ ਬੈਲ ਆਈਕਨ ਤੇ ਕਲਿੱਕ ਕਰੋ।